ਖੰਨਾ ਦੇ ਸਨਸਿਟੀ ਵਿੱਚ ਸੋਮਵਾਰ ਨੂੰ ਇੱਕ ਅਜਿਹਾ ਮੰਜ਼ਰ ਵੇਖਣ ਨੂੰ ਮਿਲਿਆ, ਜਿੱਥੇ ਰੋਣ ਵਾਲੀਆਂ ਦੀਆਂ ਅੱਖਾਂ ਨਹੀਂ, ਪੱਥਰ ਹੋਈਆਂ ਰੂਹਾਂ ਵੀ ਕੰਬ ਗਈਆਂ। 20 ਸਾਲਾ ਸਾਈ ਧਰੁਵ, ਜੋ ਕਿ ਰੂਸ ਦੇ ਮਾਸਕੋ ਵਿੱਚ ਪੜ੍ਹਾਈ ਕਰਨ ਗਿਆ ਸੀ, 28 ਜੁਲਾਈ ਨੂੰ ਇੱਕ ਝੀਲ ਵਿੱਚ ਡੁੱਬ ਗਿਆ ਤੇ ਉਸਦੇ ਪਰਿਵਾਰ ਦੀਆਂ ਉਮੀਦਾਂ ਦੇ ਸੁਪਨੇ ਸਭ ਰੂਸ ਦੀਆਂ ਠੰਡੀ ਲਹਿਰਾਂ ਵਿੱਚ ਡੁੱਬ ਗਏ। ਇਕਲੌਤਾ ਪੁੱਤਰ ਹੋਣ ਕਰਕੇ ਧਰੁਵ ਦੇ ਮਾਂ-ਬਾਪ ਦੀਆਂ ਅੱਖਾਂ ਵਾਰ-ਵਾਰ ਤੱਕਦੀਆਂ ਰਹਿੰਦੀਆਂ ਸਨ। ਮਾਂ ਕਹਿੰਦੀ ਸੀ ਕਿ ਧਰੁਵ ਆਉਂਦਾ ਤਾਂ ਇਸ ਵਾਰੀ ਉਸ ਦਾ ਵਿਆਹ ਕਰਾਂਗੇ, ਪਰ ਤੱਬੂ 'ਚ ਆਏ ਪੁੱਤਰ ਨੂੰ ਸਿਹਰਾ ਸਜਾਉਣਾ ਪੈ ਗਿਆ। ਜਿਵੇਂ ਹੀ ਲਾਸ਼ ਆਈ ਐਂਬੂਲੈਂਸ ਦੇ ਘਰ ਦੇ ਬਾਹਰ ਪਹੁੰਚੀ ਤਾਂ ਭੁੱਬਾਂ ਮਾਰ-ਮਾਰ ਕੇ ਮਾਂ ਪੁਕਾਰਨ ਲੱਗੀ, "ਮੁੰਡਿਆ, ਇੱਕ ਵਾਰ ਮਾਂ ਨੂੰ ਆਵਾਜ਼ ਮਾਰ ਦੇ।" ਧਰੁਵ ਦੀ ਭੈਣ ਕਹਿ ਰਹੀ ਸੀ ਕਿ ਭਰਾ ਆਉਣ ਵਾਲਾ ਸੀ, ਰੱਖੜੀ ਲਈ ਤੋਹਫ਼ਾ ਵੀ ਲਿਆਉਣ ਵਾਲਾ ਸੀ, ਪਰ ਹੁਣ ਮੇਰੀ ਰੱਖੜੀ ਕੌਣ ਬੰਨ੍ਹੇਗਾ? ਪਿਓ ਦਾ ਵੀ ਰੋ-ਰੋ ਕੇ ਬੁਰਾ ਹਾਲ ਸੀ।
ਇਹਨਾਂ ਦੀ ਬੇਟਾ ਸਟੱਡੀ ਵੀਜ਼ੇ ਤੇ ਗਿਆ ਸੀ। ਇਹਦੀ ਡੈਥ 28 ਤਰੀਕ ਨੂੰ ਲੇਕ ਦੇ ਵਿੱਚ ਡੁੱਬਣ ਕਾਰਨ ਹੋ ਗਈ ਸੀ। ਫਿਰ ਉਸ ਤੋਂ ਬਾਅਦ ਜਿਹੜਾ ਲਿਆਉਣ ਦਾ ਪ੍ਰੋਸੈਸ ਆ, ਉਹ ਸਾਰੀ ਜਿਹੜੀਆਂ ਇਲਾਕੇ ਦੀਆਂ ਜਾਂ ਅਦਰ ਏਰੀਆਜ਼ ਦੀਆਂ ਪਰਸਨੈਲਿਟੀਜ਼ ਨੇ, ਉਹਨਾਂ ਦੀ ਕਲੈਕਟਿਵ ਐਫਰਟ ਦੇ ਨਾਲ ਇਹ ਜਿਹੜਾ ਹੈਗਾ ਸੰਭਵ ਹੋ ਸਕਿਆ। ਵੀ ਸਭ ਤੋਂ ਪਹਿਲਾਂ ਵੀ ਜਿਹੜੀ ਆਪਣੀ ਗਵਰਨਮੈਂਟ ਸਰਕਾਰ ਆ, ਭਾਰਤ ਸਰਕਾਰ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਤੇ ਉਹਨਾਂ ਵੱਲੋਂ ਜਿਹੜੀ ਰਾਜਨੀਤਿਕ ਜਿਹੜੀ ਹੈਗੀ ਹੈ ਕੂਟਨੀਤੀ ਦੇ ਕਾਰਨ ਇਹ ਸਕਸੈਸ ਹੋ ਸਕਿਆ, ਜਿਹੜਾ ਇਹ 7 ਦਿਨਾਂ 'ਚ ਆਇਆ। ਐਕਸਟਰਨਲ ਅਫੇਅਰ ਮਿਨਿਸਟਰੀ ਜਿਹਦਾ ਜਿਹੜਾ ਹੈਗਾ ਆਪਣੇ ਕੈਬਨਿਟ ਮਿਨਿਸਟਰ ਨੇ ਆਪਣੇ ਜੈ ਸ਼ੰਕਰ ਜੀ, ਉਹਨਾਂ ਦੇ ਸਟਾਫ ਵੱਲੋਂ ਤੇ ਉਹਨਾਂ ਵੱਲੋਂ ਜਿਹੜੀ ਸਰਵਿਸਿਜ਼ ਆਨਲਾਈਨ ਪ੍ਰੋਵਾਈਡ ਨੇ, ਜਿਵੇਂ ਮਦਦ ਪੋਰਟਲ ਦੇ ਸਟਾਫ ਵੱਲੋਂ ਤੇ ਆਪਣੇ ਹੈਲਥ ਸਰਟੀਫਿਕੇਟ ਜਿਹੜਾ ਹੈਗਾ ਈ ਡੈਥ ਸਰਟੀਫਿਕੇਟ, ਉਹ ਸਾਰੇ ਪ੍ਰੋਸੈਸਾਂ ਚੋਂ ਗੁਜ਼ਰ ਹੋ ਕੇ ਅੱਜ ਬੇਟੇ ਦੀ ਜਿਹੜੀ ਹੈਗੀ ਬੋਡੀ ਅੱਜ ਆਈ ਟਾਈਮ ਸਿਰ। ਬਹੁਤ ਮੁਸ਼ਕਲ ਹੋ ਜਾਂਦਾ ਜੀ ਡੈੱਡ ਬੋਡੀ, ਬਹੁਤ ਕਲੈਕਟਿਵ ਐਫਰਟਸ ਲੱਗੀਆਂ ਨੇ ਸਾਰਿਆਂ ਦੀਆਂ। ਸਭ ਤੋਂ ਪਹਿਲਾਂ ਮੈਂ ਜਿਹੜੇ ਬੀਜੇਪੀ ਦੇ IT ਜਿਹੜੇ NRI ਦੇ ਕਨਵੀਨਰ ਨੇ ਸ਼੍ਰੀ ਗੌਰਵ ਲੂਥਰਾ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਜਲੰਧਰ ਤੋਂ ਬਿਲੋਂਗ ਕਰਦੇ ਨੇ। ਉਹਨਾਂ ਨੇ ਹਰ ਵਕਤ ਈਵਨ ਕਿ minister, external affair minister, state minister ਜੀ, ਉਹਨਾਂ ਨਾਲ ਗੱਲਬਾਤ ਹਰ ਸੈਕਿੰਡ ਦੇ ਜਿਹੜੀ ਹੈਗੀ ਆ ਸਾਨੂੰ ਫੀਡਬੈਕ ਦੇ ਕੇ ਇਹ ਪ੍ਰੋਸੈਸ ਤੇਜ਼ੀ ਨਾਲ ਲੈ ਕੇ ਆਏ।
ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਨਹੀਂ, ਇਹ 20 ਤੋਂ 25 ਦਿਨਾਂ ਦਾ ਪ੍ਰੋਸੈਸ ਜੋ ਅੱਜ ਬੇਟਾ ਸਾਡੇ ਕੋਲ ਸੱਤਵੇਂ ਦਿਨ ਆਇਆ।
ਦੇਖੋ ਜੀ, ਸਾਡੇ ਸ਼ਹਿਰ 'ਚ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਬੱਚਾ ਦੋਤ ਕਪੂਰ ਉਹ ਰਸ਼ੀਆ ਪੜ੍ਹਨ ਗਿਆ ਸੀ, ਪਿਛਲੇ ਦਿਨੀ ਉਹਦੀ ਸਮੁੰਦਰ 'ਚ ਡੁੱਬਣ ਕਾਰਨ ਮੌਤ ਹੋ ਗਈ। ਬੜੀ ਮੰਦਭਾਗੀ ਘਟਨਾ। ਸਾਰੇ ਮੈਂ ਕਹੂੰਗਾ ਇਲਾਕੇ 'ਚ ਬੜੀ ਸ਼ੋਕ ਦੀ ਲਹਿਰ ਹੈ, ਸਾਰੇ ਦੁੱਖ 'ਚ ਨੇ, ਸਾਰਾ ਸ਼ਹਿਰ ਨੇ ਬੜਾ ਵੱਡਾ ਦੁੱਖ ਮਨਾਇਆ। ਉਹਨਾਂ ਦੇ ਪਿਤਾ ਜੀ ਜੋ ਕਰਨ ਕਪੂਰ ਜੀ ਦਾ ਬੇਟਾ ਸੀ, ਉਹਨਾਂ ਨੂੰ ਬੜਾ ਵੱਡਾ ਝਟਕਾ ਲੱਗਿਆ। ਪਰਮਾਤਮਾ ਇਹੋ ਜਿਹਾ ਦੁੱਖ ਕਿਸੇ ਨੂੰ ਨਾ ਦਿਖਾਵੇ। ਬਹੁਤ ਵੱਡੇ ਘਾਟੇ ਦੀ ਗੱਲ ਆ ਸਾਡੇ ਖੰਨੇ ਹਲਕੇ ਵਾਸਤੇ। ਸੋ ਅਸੀਂ ਪਰਮਾਤਮਾ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਬੱਚੇ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਕਰਨ ਕਪੂਰ ਜੀ ਨੂੰ ਪਰਮਾਤਮਾ ਦਾ ਭਾਣਾ ਮੰਨਣ ਦਾ ਬਲ ਬਖਸ਼ੇ।
ਸਰਕਾਰ ਤੇ ਸਥਾਨਕ ਆਗੂਆਂ ਦੀ ਮਦਦ ਨਾਲ ਰੂਸ ਤੋਂ ਲਾਸ਼ ਵਾਪਸ ਲਿਆਂਦੀ ਗਈ। ਭਾਜਪਾ ਐਨਆਰਆਈ ਸੈੱਲ ਦੇ ਗੌਰਵ ਲੂਥਰਾ ਨੇ ਲਾਸ਼ ਦੀ ਵਾਪਸੀ ਲਈ ਦੋਸਤਾਂ ਤੋਂ ਲੈ ਕੇ ਦਸਤਾਵੇਜ਼ੀ ਕਾਰਵਾਈ ਤੱਕ ਹਰ ਪੱਧਰ ਤੇ ਯਤਨ ਕੀਤੇ ਸਨ।
ਮੈਂ ਜਲੰਧਰ ਤੋਂ ਬਿਲੋਂਗ ਕਰਦਾ, ਬੀਜੇਪੀ ਐਨਐਸਐਲ ਦਾ ਕੋ ਕਨਵੀਨਰ ਪੰਜਾਬ ਹੈਗਾ ਜੀ। ਐਸਾ ਮੈਨੂੰ ਅਖਬਾਰ ਰਾਹੀਂ ਪਤਾ ਲੱਗਾ ਕਿ ਇੱਦਾਂ ਦਾ ਬੱਚੇ ਦੀ ਡੈਥ ਹੋ ਗਈ ਹੈ, ਖੰਨੇ ਦਾ ਬੱਚਾ, ਔਰ ਰਸ਼ੀਆ ਦੇ ਵਿੱਚ ਉੱਥੇ ਸਮੁੰਦਰ ਦੇ ਵਿੱਚ ਉਸਦੀ ਡੈਥ ਹੋ ਗਈ ਹੈ। ਤਾਂ ਅਸੀਂ ਪਰਿਵਾਰ ਦੇ ਨਾਲ ਸੰਪਰਕ ਕੀਤਾ, ਆਪਣੇ ਜਿਹੜੀ ਟੀਮ ਹੈ ਉਸਦੇ ਬੰਦੇ ਇੱਥੇ ਭੇਜੇ, ਪਰਿਵਾਰ ਨਾਲ ਕੰਟੈਕਟ ਕੀਤਾ ਤੇ ਪਰਿਵਾਰ ਨੇ ਦੱਸਿਆ ਕਿ ਜਿਹੜਾ ਡੈੱਡ ਬੋਡੀ ਮੰਗਾਉਣ ਦੇ ਵਿੱਚ ਉਹਨਾਂ ਜਿਹੜੀ ਮਦਦ ਕੀਤੀ ਹੈ ਸਰਕਾਰ ਵੱਲੋਂ। ਤਾਂ ਜੋ ਵੀ ਅਸੀਂ ਬਣਦਾ ਸੀ ਸਰਕਾਰ ਨੂੰ ਉਹਦੇ ਲਈ ਕੋਰਸਪੋਂਡੈਂਸ ਕੀਤੀ, ਪੱਤਰ ਲਿਖੇ ਵਿਦੇਸ਼ ਮੰਤਰਾਲੇ ਨੂੰ, ਵਿਦੇਸ਼ ਰਾਜ ਮੰਤਰੀ ਨੂੰ ਔਰ ਉੱਥੇ ਦੇ ਐਮਬੈਸਡਰ ਨੂੰ, ਔਰ ਉਹਨਾਂ ਵੱਲੋਂ ਤੁਰੰਤ ਮਤਲਬ ਕਿ ਐਕਸ਼ਨ ਹੋ ਕੇ ਉਹਨਾਂ ਨੇ ਸਾਨੂੰ ਟਾਈਮ ਟੂ ਟਾਈਮ ਰਿਪਲਾਈ ਕੀਤਾ। ਔਰ ਜੋ ਵੀ ਪ੍ਰੋਸੀਜਰ ਸੀਗਾ 2 ਤੋਂ 3 ਦਿਨਾਂ 'ਚ ਸਾਰਾ ਕੰਪਲੀਟ ਕਰਾ ਕੇ ਉਹਨਾਂ ਨੇ ਸਾਡੀ ਮਦਦ ਕੀਤੀ। ਹਾਂਜੀ, ਟਾਈਮ ਬਹੁਤ ਲੱਗਦਾ ਵੇ। ਜੋ ਮੈਨੂੰ ਪਤਾ ਲੱਗਾ ਕਿ 20 ਤੋਂ 27 ਦਿਨ ਲੱਗ ਜਾਂਦੇ ਆ, ਪਰ ਜਿਹੜੀ ਆਲਰੇਡੀ ਬੱਚੇ ਦਾ ਜਿਹੜਾ ਦੋਸਤ ਸੀਗਾ ਉੱਥੇ ਸੈਮ ਬਿੰਦਰਾ, ਜਿਹੜੇ ਉੱਥੇ ਦੇ ਆਪਣੇ ਇੰਡੀਅਨ ਹੈਗੇ ਨੇ, ਸ਼ਾਇਦ ਪਟਿਆਲੇ ਤੋਂ ਬਿਲੋਂਗ ਕਰਦੇ ਨੇ, ਔਰ ਮੈਨੂੰ ਲੱਗਦਾ ਕਿ ਉੱਥੇ ਬੜਾ ਅੱਛਾ ਵੈਲਫੇਅਰ ਦਾ ਉਹ ਕੰਮ ਕਰ ਰਹੇ। ਜੋ ਮੈਂ ਉਹਨਾਂ ਬਾਰੇ ਸੁਣਿਆ ਕਿ ਉਹਨਾਂ ਨੇ ਕਰੋਨਾ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਲੋਕਾਂ ਦੀ, ਜਿਹੜੇ ਬੱਚਿਆਂ ਦੀ ਬਾਹਰ ਇੰਡੀਆ ਤੋਂ, ਉੱਥੋਂ ਰਸ਼ੀਆ ਤੋਂ ਵਾਪਸ ਆਉਣ 'ਚ ਬੜੀ ਮਦਦ ਕੀਤੀ ਸੀ। ਤਾਂ ਮੇਨ ਸਾਰੇ ਐਫਰਟ ਉਸਨੇ ਬਹੁਤ ਰੋਲ ਪਲੇ ਕੀਤਾ। ਉਸਨੇ ਐਜ਼ ਏ ਫੈਮਿਲੀ ਮੈਂਬਰ ਬਣ ਕੇ ਉੱਥੇ ਗਰਾਊਂਡ ਲੈਵਲ ਦਾ ਜੋ ਵੀ ਫਾਰਮੈਲਿਟੀ ਪੂਰੀ ਕਰਕੇ ਔਰ ਜਿਹੜਾ ਆਪਣਾ ਅੰਬੈਸੀ ਉਹਨਾਂ ਨਾਲ ਸਾਰਾ ਰਾਬਤਾ ਰੱਖ ਕੇ ਸਾਰਾ ਕੰਮ ਕਰਵਾਇਆ। ਦੇਖੋ ਜੀ, ਗੱਲ ਇਸ ਤਰ੍ਹਾਂ ਹੁੰਦੀ ਕਿ ਇੱਦਾਂ ਜਦੋਂ ਘਟਨਾ ਵਾਪਰਦੀ ਹੈ, ਕਈ ਵਾਰੀ ਪਰਿਵਾਰ ਦਾ ਜਿਹੜਾ ਮਾਨਸਿਕ ਜਿਹੜਾ ਲੈਵਲ ਹੁੰਦਾ ਹੈ, ਉਸ ਟਾਈਮ ਤੇ ਉਸ ਵੇਲੇ ਉਹ ਦੁੱਖ ਪਰੇਸ਼ਾਨ ਹੁੰਦਾ, ਉਸ ਵੇਲੇ ਉਸ ਲੈਵਲ ਨਹੀਂ ਹੋ ਸਕਦਾ। ਇਸ ਸਾਰੀ ਘਟਨਾ ਦੇ ਵਿੱਚ ਜਿਹੜਾ ਮੇਰਾ ਵੀ ਹੋਇਆ, ਅਲੀ ਸਾਹਿਬ ਨਾਲ ਜਿਹੜਾ ਸੰਪਰਕ ਹੋਇਆ ਔਰ ਇਹਨਾਂ ਦੇ ਮਾਧਿਅਮ ਨਾਲ ਹੀ ਮੈਨੂੰ ਸਾਰਾ ਕੁਝ ਰਾਬਤਾ ਮੈਂ ਕੀਤਾ। ਤਾਂ ਹੁੰਦਾ ਕੀ ਹੈ ਕਿ ਅਸੀਂ ਲੋਕ ਸਰਕਾਰ ਤੋਂ ਮੰਗ ਤਾਂ ਕਰਦੇ ਹਾਂ, ਪਰ ਸਰਕਾਰ ਤੇ ਧਿਆਨ 'ਚ ਇਸ਼ੂ ਨਹੀਂ ਆਉਂਦਾ ਕਿ ਸਰਕਾਰ ਜਿਹੜੀ ਈਮੇਲਸ ਵਗੈਰਾ ਹੈਗੀਆਂ ਜਾਂ ਉਹਨਾਂ ਨਾਲ ਆਪਾਂ ਕੋਰਸਪੋਂਡੈਂਸ ਜਾਂ ਉੱਥੇ ਵਿਅਕਤੀਗਤ ਜਾ ਕੇ ਜਿਹੜਾ ਅਸੀਂ ਸੰਪਰਕ ਕਰਦੇ ਹਾਂ, ਉਹ ਸੰਪਰਕ ਦੇ ਨਾਲ ਹੀ ਸਭ ਕੁਝ ਹੁੰਦਾ। ਸਹੀ ਡਾਇਰੈਕਸ਼ਨ 'ਚ ਜਦੋਂ ਐਨਰਜੀ ਲੱਗਦੀ ਹੈ ਤਾਂ ਉਹਦਾ ਰਿਜ਼ਲਟ ਆਉਂਦਾ। ਜਿਹੜਾ ਅੱਜ ਇਹ ਡੈੱਡ ਬੋਡੀ ਆਈ, 3 ਤੋਂ 4 ਦਿਨ ਇਸ ਨੂੰ ਲੱਗੇ ਆ, ਨਹੀਂ ਤਾਂ ਲੋਕਾਂ ਨੂੰ 15 15 20 ਦਿਨ ਲੱਗਦੇ। ਤਾਂ ਇਹੀ ਕਾਰਨ ਹੈ ਕਿ ਸਹੀ ਪਾਸੇ ਸਹੀ ਡਾਇਰੈਕਸ਼ਨ 'ਚ ਐਨਰਜੀ ਨਹੀਂ ਲੱਗਦੀ। ਜਿਹੜੇ ਆ ਹੋਰ ਅੰਬੈਸਡਰ ਜਿਹੜੇ, ਇਹ ਤਿੰਨਾਂ ਦੀ ਟੀਮ ਨੇ ਬੜੀ ਸ਼ਿੱਦਤ ਦੇ ਨਾਲ ਸਾਡੀ ਮਦਦ ਕੀਤੀ। ਜੇ ਰਾਤ ਨੂੰ 12 ਵਜੇ ਤੱਕ ਵੀ ਅਸੀਂ ਉਹਨਾਂ ਨੂੰ ਕੋਈ ਤੰਗ ਕੀਤਾ ਜਾਂ ਕਾਲ ਕੀਤੀ, ਤਾਂ ਉਹਨਾਂ ਨੇ ਸਾਡਾ ਫੋਨ ਚੱਕਿਆ, ਸਾਨੂੰ ਰਿਸਪੌਂਸ ਦਿੱਤਾ। ਇਸ ਤਰ੍ਹਾਂ ਕਿ ਜਦੋਂ ਵੀ ਇੱਦਾਂ ਦੀ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਜਿੱਥੇ ਵੀ ਘਟਨਾ ਘਟਦੀ ਹੈ, ਉਹ ਆਪਣੇ ਨੇੜੇ ਦੇ ਜਿਹੜੇ ਪੋਲੀਟੀਕਲ ਜਿਹੜੇ ਆਪਣੇ ਐਮਐਲਏ, ਐਮਪੀ ਸੰਪਰਕ ਕਰਨ, ਜਾਂ ਅਸੀਂ ਵੀ ਬੀਜੇਪੀ ਐਨਆਰਆਈ ਸੈੱਲ ਨਾਲ ਜੁੜੇ ਹੋਏ ਹਾਂ, ਜੇ ਸਾਡੇ ਨਾਲ ਵੀ ਸੰਪਰਕ ਕਰਦੇ ਆ ਤਾਂ ਅਸੀਂ ਜੋ ਸੰਭਵ ਮਦਦ ਹੈ ਸਰਕਾਰ ਵੱਲੋਂ ਜੋ ਵੀ ਅਸੀਂ ਪੂਰੀ ਕਰਾਉਣ ਦੀ ਮਦਦ ਕਰਦੇ ਹਾਂ।